ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ। ਪਹੁੰਚੇ ਹਾਂ ਆਪਾਂ ਫਗਵਾੜੇ ਦੇ ਲਾਗੇ ਇੰਦਨਾ ਕਲਾਸ ਕੇ ਪਿੰਡ ਆ, ਤੇ ਇੱਥੇ ਆਪਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਹੂਟਰ ਲਗਾਇਆ ਸੀ। ਤੁਹਾਨੂੰ ਦੱਸ ਦਈਏ ਕਿ ਤਿੰਨ ਦਿਨ ਪਹਿਲਾਂ ਇੱਥੇ ਰਾਤ ਨੂੰ ਚੋਰ ਆ ਗਏ ਤੇ ਉਹਨਾਂ ਨੇ ਤਾਰ ਕੱਟ ਦਿੱਤੀ ਤੇ ਹੂਟਰ ਲੱਗ ਪਿਆ ਵੱਜਣ ਤੇ ਚੋਰ ਗਏ ਬਾਈ ਜੀ ਭੱਜ। ਤੇ ਅੱਜ ਆਪਾਂ ਆ ਕੇ ਦੁਬਾਰਾ ਸੈਟਿੰਗ ਕੀਤੀ ਆ, ਨਵੀਂ ਤਾਰ ਪਾ ਦਿੱਤੀ ਆ। ਤੇ ਜੇਕਰ ਬਾਈ ਨਾ ਹੁੰਦੇ ਇੱਥੇ ਲੱਗੇ ਹੋਇਆ ਹੂਟਰ ਤੇ ਸਾਰੇ ਕਬੂਤਰ ਜਿਹੜੇ ਚੋਰਾਂ ਨੇ ਲੈ ਜਾਣੇ ਸੀਗੇ ਸੀ। ਤੇ ਬਾਈ ਹੁਣਾਂ ਦੇ ਕੋਲ ਕਬੂਤਰ ਬਹੁਤ ਬਹੁਤ ਵਧੀਆ, ਮੈਂ ਕਿਹਾ ਸ਼ੌਂਕ ਕਰਾ ਦਿੰਦੇ ਆ। ਬਾਈ ਹੁਣੀ ਵਧੀਆ ਬਾਜ਼ੀਆਂ ਜਿੱਤਦੇ ਨੇ ਹਰ ਸਾਲ। ਔਰ ਕਿਹੜੇ ਕਿਹੜੇ ਕਬੂਤਰ ਨੇ ਉਹ ਤੁਹਾਨੂੰ ਦਿਖਾਉਂਦੇ ਆ, ਤੁਸੀਂ ਵੀ ਕਹੋਗੇ ਕਿ ਕਬੂਤਰ ਹੈਗੇ ਆ। ਖੁੱਡੇ ਵੀ ਕੱਚੇ ਉੱਪਰ ਜਿਹੜੇ ਹੈਗੇ ਆ ਕੱਖਾਂ ਵਾਲੇ ਪਾਏ ਹੋਏ ਆ, ਸਰਵਾੜ ਜਿਹੜਾ ਉੱਪਰ ਪਾਇਆ ਹੋਇਆ ਛੱਤ ਦੇ ਉੱਤੇ ਤੇ ਬਾਲੇ ਪਾ ਕੇ ਬਣਾਏ ਹੋਏ ਨੇ। ਤੇ ਇਹ ਦੇਖੋ ਕਬੂਤਰ ਬਾਈ ਹੁਣਾਂ ਨੇ ਦੋ ਹੱਥ 'ਚ ਫੜੇ ਨੇ ਇੱਕੋ ਜਿਹੇ। ਇਹ ਜੋੜਾ ਹੈ ਜੀ, ਦੋਨੇ ਨਰ ਹੈ।
ਨਹੀਂ ਭਾਜੀ, ਇਹ ਕਬੂਤਰ ਹੀ ਆ ਦੋਨੇ ਹੀ। ਹਾਂਜੀ, ਇਹ ਰਮਨੇ ਭਾਈ ਦੇ ਘਰੋਂ ਆਇਆ, ਆੜਲੂ ਵਾਲੇ ਕੋਟਲੀ ਵਾਲੇ ਦੇ।
ਇਹ ਲਓ ਜੀ, ਰਮਨੇ ਕੋਟਲੀ ਦੇ ਘਰੋਂ।
ਹਾਂਜੀ ਹਾਂਜੀ ਭਾਜੀ।
ਲਓ ਬਾਈ ਜੀ, ਉਸਤਾਦ ਰਮਣਾ ਕੋਟਲੀ ਦੇ ਘਰੋਂ ਆਇਆ ਹੋਇਆ ਕਬੂਤਰ ਆ।
ਹਾਂਜੀ।
ਬਾਈ ਹੁਣਾਂ ਦਾ ਪ੍ਰੇਮ ਆ। ਉਸਤਾਦ ਆ ਤੁਹਾਡੇ ਕਿ ਪ੍ਰੇਮ ਆ ਜੀ?
ਨਹੀਂ ਭਾਜੀ ਨਾਲ ਪਿਆਰ ਹੀ ਆਪਣਾ ਜੀ ਉਹਨਾਂ ਦਾ।
ਪਿਆਰ ਆ ਬਾਈ ਹੁਣਾਂ ਦੇ ਨਾਲ।
ਆ ਵੀ ਭਾਜੀ ਰਮਨੇ ਭਾਈ ਦੇ ਘਰੋਂ ਜ਼ਿਆਦਾ, ਯਾਨੀ ਕਿ ਆਪਣੇ ਉਹਦੇ ਕੋਲ ਹੀ ਆ ਭਾਜੀ।
ਦਿਖਾਇਓ ਇਹਦੇ ਪਰ ਪੁਰ ਸਾਰਾ ਕੁਝ ਦਿਖਾਣਾ ਜੀ ਆਪਾਂ, ਠੀਕ ਆ।
ਇਹ ਰਮਨੇ ਭਾਈ ਦੇ ਸ਼ਾਹ ਅੱਖਾਂ ਦੇ।
ਦੇਖੋ ਬਾਈ ਪਰ, ਬਾਈ ਦੇਖੋ ਇੱਕ ਮਿੰਟ ਪਰ ਦਿਖਾ ਬਾਈ ਇਹਦੇ ਖੋਲ ਕੇ ਦੇਖ ਕਿੰਨੇ ਪਰ ਚੜਿਆ ਹੋਇਆ, ਪਰ ਤੇ ਪਰ ਦੇਖੋ ਕਿੱਥੇ ਤੱਕ ਬਾਈ ਨੇ ਖੋਲੇ ਹੋਏ ਤੇ ਪਰ ਤੇ ਪਰ ਚੜਿਆ ਹੋਇਆ। ਬਹੁਤ ਹੀ ਵਧੀਆ ਕਾਲੀਆਂ ਅੱਖਾਂ ਨੇ ਕਬੂਤਰ ਦੀਆਂ।
ਹੋਰ ਦਿਖਾਣਾ ਯਾਰ, ਇੱਕ ਆਪਣੇ ਕੋਲ ਰਮਨੇ ਭਾਜੀ ਵਾਲੇ ਹੀ ਆ।
ਇੱਕ ਬਾਈ ਤੁਸੀਂ ਖੱਟੀਆਂ ਦਾ ਫੜਿਆ ਹੋਇਆ ਹੈਗਾ ਇਹ ਜਿਹੜਾ ਦਿਖਾਇਆ ਸੀ,
ਆਇਆ ਭਾਜੀ,
ਇਹੀ ਸੀ। ਆਹ ਦੇਖੋ ਬਾਈ ਇੱਕ ਖੱਟੀਆਂ ਅੱਖਾਂ ਦਾ ਕਬੂਤਰ ਆ। ਇਹ ਵੀ ਰਮਣੇ ਬਾਈ ਤੋਂ ਆਇਆ ਹੋਇਆ, ਇਹ ਵੀ ਰਮਣੇ ਬਾਈ ਤੋਂ ਆਇਆ ਹੋਇਆ।
ਇਹ ਵੀ ਰਮਨੇ ਭਾਈ ਦੇ ਘਰੋਂ ਜੀ।
ਪਰ ਵੀ ਦਿਖਾਓ ਇਹਦੇ, ਇਹ ਧਿਆਨ ਨਾਲ ਦਿਖਾਓ। ਆਹ ਦੇਖੋ ਬਾਈ ਕਬੂਤਰਾਂ ਦੇ ਪਰ ਬੜੇ ਚੌੜੇ ਪਰ ਆ। ਇਹਨਾਂ ਨੂੰ ਸਿਆਲਾਂ 'ਚ ਬਾਈ ਖੁਰਾਕ ਕੀ ਪਾਈ ਆ ਤੁਸੀਂ?
ਸਿਆਲ 'ਚ ਭਾਜੀ ਖੁਰਾਕ ਦਾ ਮਿਕਸ ਹੀ ਪਾਈ ਜੀ ਆਪਾਂ।
ਕੀ ਕੀ ਪਾਉਂਦੇ ਹੋ ਤੁਸੀਂ ਮਿਕਸ ਦਾਣੇ ਦੇ ਵਿੱਚ?
ਮਿਕਸ ਜੀ ਮੱਕੀ ਸੀਗੀ ਜੀ, ਛੋਲੇ, ਮੋਠ ਸੀਗੀ ਜੀ, ਤੇ ਬਾਜਰਾ ਦਾ ਆਪਾਂ ਬਾਜਰਾ ਥੋੜਾ ਹੀ ਪਾਇਆ ਭਾਜੀ ਆਪਾਂ।
ਹਾਂਜੀ ਠੀਕ, ਮੱਕੀ, ਛੋਲੇ, ਮੋਠ, ਬਾਜਰਾ, ਠੀਕ ਆ ਜੀ।
ਤੇ ਆ ਵੀ ਭਾਜੀ ਰਮਨੇ ਭਾਈ ਦੇ ਘਰੋਂ ਦਿੱਤੇ ਆ ਜੋ
ਇਹ ਲਓ ਜੀ, ਇਹ ਇੱਕ ਕਾਣਾ ਕਬੂਤਰ ਆ, ਚਿੱਟੀ ਅੱਖ ਦਾ।
ਇਹ ਸਪੈਸ਼ਲ ਹੀ ਦਿੱਤਾ ਰਮਨੇ ਭਾਈ ਨੇ ਇਹ ਭਾਜੀ।
ਅੱਛਾ, ਤੇ ਪਰ ਦੇਖੋ ਬਾਈ ਇਸ ਕਬੂਤਰ ਦੇ, ਵਾਕਿਆ ਪਰ ਬੜੇ ਚੌੜੇ ਤੁਹਾਡੇ ਕਬੂਤਰਾਂ ਦੇ।
ਹਾਂਜੀ, ਇਹ ਵੀ ਭਾਜੀ ਰਮਨੇ ਭਾਈ ਦੇ ਘਰੋਂ ਆਇਆ।
ਆਹ ਲਾਲ ਚੀਨੇ ਕਿਹੜਿਆਂ ਚੋਂ ਬਾਈ? ਬੜੇ ਸੁਨੱਖੇ ਜਿਹੇ ਆ।
ਇਹ ਭਾਜੀ ਆਪਣੇ ਪਹਿਲਾਂ ਕਬੂਤਰ ਆਪਾਂ ਲਿਆਂਦੇ ਸੀ ਭਾਜੀ ਉਧਰੋਂ, ਰਮਨੇ ਭਾਜੀ ਨੇ ਦਵਾਏ ਸੀਗੇ।
ਅੱਛਾ,
ਹਾਂਜੀ, ਇਹ ਉਹਨਾਂ ਦੇ ਆ ਭਾਜੀ।
ਲਾਲ ਚੀਨੇ ਖੱਟੀਆਂ ਅੱਖਾਂ।
ਨਹੀਂ ਭਾਜੀ, ਟੱਕਾਂ ਵਾਲੇ ਆ।
ਅੱਛਾ, ਖੱਟੀ ਕਾਲੀ ਇਹ ਚ ਵੀ ਟੌਂਕ ਬਣਦੀ ਆ।
ਹਾਂਜੀ ਹਾਂਜੀ,
ਵਾਹ ਯਾਰ, ਵਾਕਈ ਵੱਖਰੀ ਨਸਲ ਹੈ। ਹੈਂ,
ਇਹ ਭਾਜੀ ਸਾਰੇ ਉਹਨਾਂ ਵਾਲੇ ਹੀ ਆ। ਨਹੀਂ, ਉਹ ਕਬੂਤਰੀ ਗੱਡੀ ਦਿੱਤੀ ਆ ਲਾਲ ਚੀਨੀ।
ਆਹ ਦੇਖੋ ਬਾਈ, ਖੱਟੀਆਂ ਅੱਖਾਂ, ਲਾਲ ਚੀਨੀ ਕਬੂਤਰੀ ਹੈ।
ਇਹ ਕਬੂਤਰ ਆ ਭਾਜੀ, ਇੱਧਰ ਸਾਰੇ ਕਬੂਤਰ ਹੀ ਆ ਭਾਜੀ ਇੱਧਰ।
ਅੱਛਾ, ਇਹ ਸਾਰੇ ਨਾਰੀ ਆ। ਅੱਛਾ, ਆਹ ਦੇਖੋ ਬਾਈ, ਇੱਕ ਨੀਲਾ ਪੰਛੀ ਵੀ ਆ।
ਹਾਂਜੀ ਹਾਂਜੀ।
ਬਹੁਤ ਚੰਗੇ ਚੰਗੇ ਪੰਛੀ ਨੇ ਬਾਈ ਹੁਣਾਂ ਦੇ ਕੋਲ। ਆਪਾਂ ਇੱਥੇ ਪਹੁੰਚੇ ਹੀ ਹੂਟਰ ਸਿਸਟਮ ਸੈੱਟ ਕਰਨ ਲਈ, ਤੇ ਮੈਂ ਕਿਹਾ ਭਰਾਵਾਂ ਨੂੰ ਜਿਹੜਾ ਹੈਗਾ ਆਪਾਂ ਸ਼ੌਂਕ ਕਰਾ ਦਈਏ। ਬਾਈ ਦੇ ਕੋਲ ਲਾਲ ਚੀਨੇ, ਇਹ ਦੇਖੋ ਕਿੰਨੇ ਕਿੰਨੇ ਸੋਹਣੇ ਕਬੂਤਰ ਨੇ ਇੱਕੋ ਜਿਹੇ, ਬਹੁਤ ਹੀ ਵਧੀਆ ਵਧੀਆ।
ਆ ਵੀ ਆਪਣਾ ਭਾਜੀ ਮੁੰਡਾ ਫਰੈਂਡ ਆ, ਉਹਨੇ ਆਪਾਂ ਨੂੰ ਦਿੱਤਾ ਇਹਦਾ ਪੇਜ ਹੀ ਕਬੂਤਰ।
ਖੱਟੀਆਂ ਅੱਖਾਂ, ਲਾਲ ਚੀਨਾ ਇਹ ਵੀ ਆ ਜੀ।
ਇਹਦੇ ਵੀ ਆਪਾਂ ਤਿੰਨ ਚਾਰ ਹੈਗੇ ਭਾਜੀ, ਛੱਡਾਂਗੇ ਐਤਕੀ ਬਾਹਰ।
ਪਰ ਦਿਖਾਓ ਇਹਦੇ, ਪਰ ਦਿਖਾਓ ਕਬੂਤਰਾਂ ਦੇ ਪਰ ਜ਼ਰੂਰ ਦਿਖਾਓ। ਦੇਖੋ ਬਾਈ, ਆਪਾਂ ਇੱਕ ਅੱਧੇ ਕਬੂਤਰ ਦੇ ਨਹੀਂ, ਜਿੰਨੇ ਵੀ ਦੇਖਣ ਦੇ ਸਾਰਿਆਂ ਦੇ ਪਰ ਬਹੁਤ ਜ਼ਿਆਦਾ ਚੌੜੇ ਆ। ਇਹ ਉੱਡਣ ਵਾਲੇ ਆ ਕਿ ਜਾਂ ਵੱਡੇ ਆ?
ਇਹ ਉੱਡਣ ਵਾਲੇ ਭਾਜੀ, ਇਹ ਉੱਡਣ ਵਾਲੇ ਆ।
ਇਹ ਸਾਰੇ ਉੱਡਣ ਵਾਲੇ ਹੀ ਆ।
ਆ ਇਹਨਾਂ ਦਾ ਇਹਦਾ ਭਾਈ ਰੋਕ ਲਿਆ ਭਾਜੀ ਆਪਾਂ ਇੱਕ ਆਹ ਬੱਚਿਆਂ ਲਈ।
ਤੇ ਜਿਹੜੇ ਵੱਡੇ ਕਬੂਤਰ ਆ ਉਹ ਵੱਡੇ ਵੀ ਵਿੱਚ ਹੀ ਆ।
ਵੱਡੇ ਵੀ ਭਾਜੀ ਹੈਗੇ ਆਪਣੇ ਕੋਲ।
ਹੈਂ, ਥੋੜੇ ਰੱਖ ਦਿਓ ਕਬੂਤਰ।
ਹਾਂਜੀ, ਆਪਾਂ ਥੋੜ੍ਹੇ ਰੱਖੀ ਦੇ ਭਾਜੀ। ਹਾਂ,
ਕਬੂਤਰ ਰੱਖੇ ਥੋੜੇ ਆ, ਰੱਖੇ ਪਰ ਛਾਂਟ ਗਿਆ।
ਆਹ ਭਾਜੀ ਆਪਾਂ ਬੱਚਿਆਂ ਲਈ ਰੋਕ ਲਿਆ ਆ।
ਠੀਕ ਆ।
ਇਹ ਵੀ ਆਪਾਂ ਨੂੰ ਆਪਣਾ ਫਰੈਂਡ ਦਿੱਤਾ, ਉਹਦੇ ਜਾਣੀ ਕਿ ਘਰੋਂ ਆਇਆ ਇਹ। ਇਹ ਉਹਨੇ ਕਬੂਤਰੀ ਸਾਂਭ ਕੇ ਦਿੱਤਾ ਸੀ ਆਪਾਂ ਨੂੰ ਭਾਜੀ।
ਅੱਛਾ, ਦੇਖੋ ਬਾਈ, ਬਹੁਤ ਹੀ
ਤੇ ਕਬੂਤਰੀ ਸਾਂਭ ਕੇ ਦਿੱਤਾ ਸੀ ਭਾਜੀ ਇਹਨੇ, ਤੇ ਆਪਣੇ ਕੋਲ ਕਬੂਤਰ ਨਿਕਲਿਆ ਆ ਗਿਆ ਇਹ।
ਸਹੀ ਹੈ, ਸਹੀ ਹੈ, ਨਰ ਬਣ ਗਿਆ।
ਹਾਂਜੀ ਹਾਂਜੀ
ਲੰਬਾਈ ਬੜੀ ਆ ਕਬੂਤਰ ਦੀ।
ਹਾਂਜੀ ਭਾਜੀ। ਆਹ ਰੱਤਾ ਭਾਜੀ, ਇਹ ਆਪਣੇ ਘਰ ਵਾਲੇ ਰੱਤਿਆਂ ਦਾ ਹੀ ਹੈ ਭਾਜੀ।
ਠੀਕ ਆ ਜੀ।
ਉੱਥੇ ਫਿਰਦਾ ਉਹਨਾਂ ਦਾ ਪੇ ਆ ਜੀ, ਦੋਨੇ ਇੱਕੋ ਜਿਹੇ ਹੀ ਆ।
ਅੱਛਾ, ਇਹ ਪਿਆ ਇੱਕ ਹੈਂ।
ਹਾਂਜੀ, ਇਹ ਪੇ ਆ ਜੀ, ਇਹ ਪੁੱਤ ਆ ਭਾਜੀ।
ਆਹ ਲਓ ਬਈ ਮਿੱਤਰੋ, ਕਰੋ ਸ਼ੌਂਕ। ਪਿਓ ਪੁੱਤ ਇੱਕੋ ਜਿਹੇ ਆ ਦੋਹੇ ਦੇ ਦੋਹੇ, ਬਹੁਤ ਹੀ ਵਧੀਆ।
ਇਹ ਭਾਜੀ ਤਿੰਨ ਬਾਜੀਆਂ ਉੱਡਿਆ ਇਹ ਆਹ ਕਬੂਤਰ।
ਇਹ ਜਿਹੜਾ ਇਹ ਰੱਤਾ ਹੈ।
ਹਾਂ ਤੇ ਹਾਂਜੀ, ਬਹਿ ਕੇ ਹਰ ਜਾਂਦਾ ਭਾਜੀ, ਜਾਂਦੇ ਨਹੀਂ ਪਰ ਇਹ।
ਅੱਛਾ,
ਇੱਕ ਥਾਂ ਆਪਾਂ ਨੂੰ ਵੰਡਣੇ ਨੂੰ ਕਹਿੰਦੇ ਸੀਗੇ ਤੇ ਆਪਾਂ ਮੰਨੇ ਨਹੀਂ, ਤੇ ਉੱਥੇ ਆਪਣਾ ਬਹਿ ਗਿਆ ਸੀਗਾ, ਚੌਥਾ ਪੰਜਵਾਂ ਬੈਠਾ ਸੀ ਭਾਜੀ। ਹਾਂ, ਉਦੋਂ ਗਿਆਰਾਂ 'ਚ ਕਹਿੰਦੇ ਸੀ ਕਰਨੇ ਨੂੰ, ਆਪਾਂ ਫਿਰ ਮੰਨੇ ਨਹੀਂ ਸੀ ਭਾਜੀ।
ਠੀਕ ਆ, ਠੀਕ ਆ। ਅੱਛਾ ਅੱਛਾ, ਸਹੀ ਹੈ, ਸਹੀ ਆ। ਗਿਆਰਾਂ ਚ ਵੰਡਣੀ ਵੀ ਕੀ ਆ ਬਈ, ਆਉਂਦਾ ਕੀ ਹੈਗਾ ਫਿਰ ਇਹਦੇ ਨਾਲ ਤਾਂ ਫਿਰ ਨਾ ਹੀ ਛੱਡੀ ਚੰਗੀ ਆ।
ਹਾਂਜੀ। ਕਾ ਭਾਜੀ ਇਹ ਵੀ ਰਮਨੇ ਭਾਜੀ ਵਾਲੇ ਕਬੂਤਰਾਂ ਦਾ।
ਅੱਛਾ, ਇਹ ਚ ਵੀ ਅੱਖ ਚ ਟੌਂਕ ਬਣਦੀ ਆ। ਹੈਂ, ਵਾਹ ਜੀ ਵਾਹ।
ਹਾਂਜੀ, ਇੱਧਰੋਂ ਚਿੱਟੀਆਂ ਦਾ ਭਾਜੀ।
ਇੱਕ ਚਿੱਟੀ ਆ। ਹੈਂ,
ਹਾਂਜੀ,
ਐਨਾ ਵਧੀਆ ਆ ਬਾਈ, ਬਹੁਤ ਹੀ ਸੋਹਣਾ।
ਇੱਕ ਮੈਂ ਕਬੂਤਰੀ ਦਿਖਾਉਣਾ ਭਾਈ ਤੁਹਾਨੂੰ ਰਮਨੇ ਭਾਜੀ।
ਐ ਲਓ ਵੀ ਮਿੱਤਰੋ, ਤੁਹਾਨੂੰ ਨੇੜੇ ਤੋਂ ਵੀ ਇਹਨਾਂ ਦਾ ਸ਼ੌਂਕ ਕਰਾ ਦਈਏ। ਦੇਖੋ ਰੱਤਾ, ਬਾਹਲੇ ਹੀ ਸੋਹਣੇ ਸੋਹਣੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਜਿੱਥੇ ਵੀ ਜਾਈਦਾ ਬਾਈ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਹਾਂ। ਅੱਜ ਫਗਵਾੜੇ ਦਾ ਏਰੀਆ ਇੰਦਨਾ ਕਲਾਸ ਕੇ ਪਿੰਡ ਜਿਹੜਾ ਪਹੁੰਚੇ ਹੋਏ ਆ। ਦੀਪ ਵੀਰ ਦੇ ਬਾਈ ਜੀ ਇਹ ਕਬੂਤਰ ਨੇ, ਤੁਹਾਨੂੰ ਫੇਰ ਦੱਸ ਦਈਏ। ਤੇ ਵਧੀਆ ਬਾਜ਼ੀਆਂ ਬਾਈ ਹੁਣੀ ਜਿੱਤਦੇ ਨੇ।
ਜਾਂ ਭਾਈ ਇਹ ਦਵਿੰਦਰ ਭਾਈ ਯੂ ਐਸ ਏ ਤੋਂ।
ਬਾਈ ਆਹ ਇੱਕ ਆਹ ਚਿੱਟੀਆਂ ਅੱਖਾਂ ਦਾ ਮਿੱਸਾ ਨੋਕ ਦਾ, ਇਹ ਕਿਹੜਿਆਂ ਚੋਂ ਵੀਰੇ?
ਇਹ ਭਾਜੀ ਆਪਣੇ ਘਰ ਦਾ ਹੀ ਆ ਬੱਚਾ, ਐਤਕੀ ਛੱਡਾਂਗੇ ਇਹਨੂੰ ਭਾਜੀ।
ਅੱਛਾ, ਬੜਾ ਸੁਨੱਖਾ ਹੈ ਨਾ ਇਹ ਵੀ।
ਹਾਂਜੀ ਇਹ ਹਾਂਜੀ ਭਾਜੀ ਉਹੀ ਹੈ। ਇਹ ਵੀ ਭਾਈ ਛੋਟੇ ਛੋਟੇ ਪਿੰਡਾਂ ਤੋਂ ਜਾਂਦੇ ਨਹੀਂ ਹੈਗੇ।
ਅੱਛਾ, ਇਹ ਦੇਖੋ ਬਾਈ,
ਇਹ ਛੋਟੇ ਛੋਟੇ ਪਿੰਡਾਂ ਤੋਂ ਭਾਈ ਜਾਂਦੇ ਨਹੀਂ ਹੈਗੇ।
ਅੱਖਾਂ ਦੇ ਵਿੱਚ ਲਾਲ ਗਈ ਆ ਬਈ। ਇਹ ਚੀਜ਼ਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਹੌਲੀ ਹੌਲੀ ਦੇਖ ਦੇਖ ਕੇ ਬੰਦੇ ਨੂੰ ਪਤਾ ਲੱਗਦਾ ਕਿ ਇਹਦੇ ਵਿੱਚ ਕੀ ਖਾਸੀਅਤ ਆ, ਕਿਉਂਕਿ ਅਸੀਂ ਵੀ ਸਿੱਖਦੇ ਰਹਿੰਦੇ ਆ।
ਇਹਦੀ ਵੀ ਭੈਣ ਆਪਾਂ ਛੱਡੀ ਸੀ ਭਾਜੀ ਉੱਥੇ, ਦੂਸਰ ਜਿੱਤੀ ਸੀਗੀ ਰੱਤੀ।
ਠੀਕ ਆ, ਠੀਕ ਆ।
ਹਾਂ, ਇਹ ਕਾਲ ਨੂੰ ਉਹਦੇ ਕੱਢ।
ਲੌਂਸ ਵੀ ਹੈਗੇ ਆ ਨਾ ਥੱਲੇ।
ਹਾਂਜੀ,
ਬਹੁਤ ਹੀ ਵਧੀਆ ਜੀ।
ਆ ਵੀ ਛੱਡਾਂਗੇ ਭਾਜੀ ਐਤਕੀ ਆਪਾਂ।
ਆਹ ਲਓ ਜੀ, ਇੱਕ ਆਹ ਲਾਲ ਸਰਾਇਆ ਵਿੱਚ ਲਾਲ ਚੀਨੇ ਛੋਟਾ, ਇਹਦੇ ਵਿੱਚ ਲਾਲ ਪੀਲੀਆਂ ਅੱਖਾਂ ਨੇ ਇਹਦੀਆਂ। ਬੜੇ ਚੰਗੇ ਚੰਗੇ ਪੰਛੀ ਨੇ ਇਹ ਸਾਰੇ ਇਸ ਸਾਲ ਦੇ ਪੱਠੇ ਆ। ਹੈ ਜੀ, ਸਹੀ ਹੈ, ਸਹੀ ਹੈ।
ਇਹ ਸਾਲ ਦੇ ਭਾਜੀ। ਆ ਭਾਈ ਨੀਲੇ ਦਾ, ਉਹਦਾ ਜਿਹੜਾ ਨੀਲਾ ਦੀ ਦਿਖਾਇਆ ਸੀ, ਇਹ ਉਹਦਾ।
ਹਾਂ ਹਾਂ, ਨੀਲੇ ਕਬੂਤਰ ਨੇ ਕੱਢਿਆ ਹੋਇਆ।
ਹਾਂਜੀ,
ਆਹ ਦੇਖੋ ਬਾਈ, ਨੀਲੇ ਨੇ ਜਿਹੜਾ ਹੈਗਾ ਰੱਤਾ ਕੱਢਿਆ ਆ ਪੀਲੀਆਂ ਦਾ।
ਕਬੂਤਰੀ ਰਮਨੇ ਭਾਈ ਦੇ। ਰਮਨੇ ਭਾਈ ਦੇ ਕਬੂਤਰੀ ਆ ਭਾਜੀ
ਇਹ ਅੱਛਾ, ਤੇ ਇਹ ਲੱਗ ਇਹ ਲਾਲੇ ਆ ਸਾਰੇ ਉਡਾਏ ਹੋਏ ਆ।
ਇਹ। ਹਾਂਜੀ ਭਾਜੀ, ਉੱਡੇ ਆ।
ਬੈਰੀ ਬੂਰੀ ਆਪਣੇ ਕਿੰਨੀ ਕੁ ਪੈਂਦੀ ਆ?
ਬੈਰੀ ਭਾਜੀ ਵਾਧੂ ਪੈਂਦੀ, ਆਪਾਂ ਫਿਰ ਰੋਕ ਲਿਆ ਸੀਗੇ।
ਸਹੀ ਆ, ਸਹੀ ਆ।
ਹਾਂ, ਫਿਰ ਜਾਲ 'ਚ ਛੱਡ ਦਈਦੇ ਹੈਗੇ ਹੁਣ ਤੇ ਜਾਲ 'ਚ ਹੀ ਭਾਜੀ।
ਠੀਕ ਆ, ਠੀਕ ਆ ਬਾਈ, ਸਹੀ ਆ।
ਮੈਂ ਦਿਖਾਉਣਾ ਭਾਜੀ ਤੁਹਾਨੂੰ।
ਗੱਲ ਕਰੀਏ ਸ਼ੌਂਕ ਦੀ ਬਾਈ ਜੀ, ਸ਼ੌਂਕ ਹਰ ਥਾਂ ਤੇ ਬਹੁਤ ਜ਼ਿਆਦਾ ਆ।
ਪਿੱਛੇ ਬਣਾ ਲਈ, ਆ ਪਿੱਛੇ ਬਣਾ ਲਈ ਭਾਜੀ।
ਐ ਲਓ ਵੀ ਮਿੱਤਰੋ, ਆਹ ਇੱਕ ਜੋੜਾ ਬਾਈ ਹੁਣਾਂ ਨੇ ਛੱਡਿਆ, ਤੇ ਦੱਸੋ ਕਿੱਦਾਂ ਦਾ ਲੱਗਦਾ ਇਹ ਵੀ ਜੋੜਾ ਹੈ ਬਾਈ ਦੇਖਣ ਵਾਲਾ ਜੋੜ।
ਇਹ ਕਬੂਤਰੀ ਰਮਨੇ ਭਾਈ ਤੋਂ ਭਾਈ, ਕਬੂਤਰ ਆਪਣੇ ਘਰ ਦਾ ਹੀ ਆ।
ਖੜਾਣੀ ਬੜੀ ਤਗੜੀ ਆ ਕਬੂਤਰੀ ਦੀ ਹੈ। ਦੇਖੋ ਕਿੱਦਾਂ ਖੜੋਤੀ ਆ, ਤੇ ਕਬੂਤਰ ਹੀ ਨਾਰੀ ਖਲੋਂਦੇ ਆ। ਇਹ ਜੋੜਾ ਲਾਇਆ ਬਾਈ ਹੁਣਾਂ ਨੇ ਨਵਾਂ ਬਾਈ। ਫੇਰ ਤੁਹਾਨੂੰ ਦੱਸ ਦਈਏ, ਪੀਲੀਆਂ ਦੀ ਕਬੂਤਰੀ ਆ ਤੇ ਚਿੱਟੀਆਂ ਦਾ ਕਬੂਤਰ ਆ ਬਾਈ। ਰੂਹ ਖੁਸ਼ ਕਰਦਾ ਜੋੜ ਆ ਬਾਈ। ਇਹ ਐਰਕਾਂ ਆਈ ਆ ਕਬੂਤਰੀ ਆਪਣੇ ਕੋਲ?
ਨਹੀਂ ਭਾਜੀ, ਇਹ ਦੋ ਕੁ ਸਾਲ ਹੋ ਗਏ ਭਾਜੀ, ਆਪਾਂ ਇਹਦੀ ਛੱਡੀ ਸੀ ਇੱਕ ਪੱਠੀ ਤੇ ਕੁੜ ਕੇ ਛੱਡੀ ਸੀ ਭਾਜੀ ਬਾਜੀ 'ਚ, ਤੇ ਕਬੂਤਰੀ ਵੀ ਸਾਢੇ ਕੁ ਚਾਰ ਵਜੇ ਮੀਂਹ ਆ ਗਿਆ ਸੀ ਭਾਜੀ ਜਾਂਦਾ ਯਾਨੀ, ਤੇ ਮੀਂਹ 'ਚ ਖਵਾ ਬਾਜੀ ਖਰਾਬ ਹੋ ਗਈ ਸੀ, ਯਾਨੀ ਕਬੂਤਰੀ ਆਪਣੇ ਹੱਥ ਲੱਗ ਗਈ ਸੀਗੀ।
ਅੱਛਾ, ਠੀਕ ਆ। ਅੱਛਾ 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 ਅੱਛਾ, ਸਹੀ ਆ,
ਦਿਖਾਉਂਦੇ ਭਾਈ ਤੁਹਾਨੂੰ ਇਹਦੀ ਪੱਠੀ।
ਸਹੀ ਆ। ਆ ਵੀ ਆ ਵੀ ਜੋੜ ਛੱਡੇ ਨੇ ਨਵੇਂ।
ਹਾਂਜੀ ਹਾਂਜੀ।
ਆ ਲਓ ਬਾਈ ਜੀ, ਇੱਕ ਰੱਤਾ ਆ ਆ, ਇਹ ਵੀ ਨਵਾਂ ਜੋੜ ਛੱਡਿਆ ਬਾਈ ਉਹਨਾਂ ਨੇ। ਇਹ ਬਾਜੀ ਜਿੱਤਿਆ ਹੋਇਆ ਬਾਈ ਹੁਣੀ ਦੱਸਦੇ ਨੇ ਕਬੂਤਰ। ਕਿਹੜੀ ਪਿੰਡ ਤੋਂ ਜਿੱਤਿਆ ਹੈ?
ਇਹ ਭਾਜੀ ਕੋਟਲੀ ਥਾਂ ਸਿੰਘ ਛੱਡਿਆ ਸੀ,
ਕੋਟਲੀ ਥਾਨ ਸਿੰਘ ਤੋਂ ਜੇਤੂ ਆ ਜੀ ਇਹ।
ਜਾਣੀ ਕਿ ਦੂਸਰ ਪੈ ਗਈ ਸੀ ਭਾਜੀ ਉੱਥੇ, ਰਾਤ ਬੈਠਾ ਨਹੀਂ ਸੀ।
ਅੱਛਾ,
ਦੂਜੇ ਦਿਨ ਆਪਾਂ ਡੇਢ ਵਜੇ ਆਪਣੇ ਫਰੈਂਡ ਨੇ ਫੜ ਲਿਆ ਸੀਗਾ ਤੇ ਉੱਥੋਂ ਦਿੱਤਾ ਸੀ ਵੀ ਉਹਨੇ ਭਾਜੀ।
ਠੀਕ ਆ, ਸਹੀ ਹੈ, ਸਹੀ ਹੈ।
ਮੁੰਡਾ ਲਾਭ ਹੈ ਨੰਗਲ ਮੱਝੇ ਤੋਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਰਾਤ ਬੈਠਾ ਨਹੀਂ ਭਾਜੀ।
ਮਤਲਬ ਬੈਠਾ ਹੀ ਨਹੀਂ ਰਾਤ ਨੂੰ ਹੈ। ਸਹੀ ਹੈ, ਸਹੀ ਆ। ਬਾਹਲੀ ਡਾਰ ਆ ਮਤਲਬ ਕਬੂਤਰਾਂ ਦੇ ਵਿੱਚ ਹਨਾ।
ਐ ਲਓ ਬਾਈ, ਇੱਕ ਜੋੜਾ ਹੈ ਲਾਲ ਚੀਨਿਆਂ ਦਾ
ਰਮਨੇ ਭਾਈ ਦੇ ਘਰੋਂ। ਇਹ ਰਮਨੇ ਭਾਈ ਦੇ ਘਰੋਂ ਆ ਭਾਜੀ।
ਜੋੜਾ ਹੀ।
ਇਹ ਰਮਨੇ ਭਾਈ ਦੇ ਘਰੋਂ ਜੋੜਾ ਜੀ ਭਾਜੀ।
ਠੀਕ ਆ ਠੀਕ ਆ। ਬਾਈ ਰਮਣੇ ਦੇ ਘਰੋਂ ਬਾਈ ਹੁਣਾਂ ਦੇ ਕੋਲ ਜਿਹੜੇ ਜ਼ਿਆਦਾ ਕਬੂਤਰ ਇੱਥੇ ਆਏ ਹੋਏ ਨੇ ਤੇ ਇਹੀ ਆ, ਕਿਉਂਕਿ ਰਮਣਾ ਵੀ ਇੱਕ ਸਟਾਰ ਪਲੇਅਰ ਆ ਬਾਈ, ਬਹੁਤ ਵਧੀਆ ਬਾਜ਼ੀਆਂ ਜਿੱਤਦਾ ਆ। ਨਾਲ ਬਾਈ ਹੁਣਾਂ ਦੇ ਹੁੰਦਾ ਫੌਜੀ ਮਹਿਮਾ, ਮਹਿਮੇ ਵਾਲਾ, ਉਹ ਬਾਈ ਹੁਣੀ ਵੀ ਬਹੁਤ ਵਧੀਆ ਨੇ, ਇਕੱਠੇ ਹੀ ਛੱਡਦੇ ਨੇ ਲਗਭਗ ਬਾਜ਼ੀਆਂ ਤੇ ਵਧੀਆ ਉਹਨਾਂ ਦਾ ਮਤਲਬ ਯਾਰਾਨਾ ਆ ਤੇ ਕਬੂਤਰ ਵੀ ਬਾਜ਼ੀਆਂ ਵਧੀਆ ਜਿੱਤਦੇ ਨੇ ਉਹਨਾਂ ਦੇ ਜੀ। ਬਹੁਤ ਵਧੀਆ ਸ਼ੌਂਕ ਆ ਬਾਈ ਹੁਣਾਂ ਦਾ। ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਹਾਂ ਦੀਪ ਵੀਰ ਦੇ ਕਬੂਤਰਾਂ ਦਾ, ਇੰਦਨਾ ਕਲਾਸ ਕੇ ਫਗਵਾੜੇ ਦੇ ਲਾਗੇ ਦਾ ਇਹ ਪਿੰਡ ਆ ਜੀ। ਇਹ ਕਾਲੀ ਚੀਨੀ ਕਿਹੜਿਆਂ ਚੋਂ ਜੀ?
ਇਹ ਰਮਨੇ ਭਾਈ ਦੇ ਘਰੋਂ ਹੀ ਆ ਭਾਜੀ ਇਹ ਵੀ।
ਅੱਛਾ
ਹਾਂਜੀ, ਇਹਨੂੰ ਹੋ ਗਏ ਤਿੰਨ ਕੁ ਸਾਲ ਆਈ ਨੂੰ ਆਪਣੇ ਕੋਲ।
ਅੱਛਾ,
ਤੇ ਕਬੂਤਰ ਵੀ ਰਮਨੇ ਭਾਈ ਨੇ ਲੈ ਕੇ ਦਿੱਤਾ ਸੀ, ਜਾਣੀ ਪਹਿਲਾਂ ਜਦੋਂ ਆਪਾਂ ਨਵੇਂ ਨਵੇਂ ਰੱਖੇ ਸੀ ਉਦੋਂ ਲੈ ਕੇ ਦਿੱਤਾ ਸੀ ਭਾਈ ਨੇ।
ਠੀਕ ਆ, ਸਹੀ ਹੈ ਸਹੀ ਆ।
ਹਾਂਜੀ,
ਵਧੀਆ ਪਰਿੰਦੇ ਨੇ ਬਾਈ, ਬਾਬੇ ਦੀ ਕਿਰਪਾ ਦੇ ਨਾਲ ਵਧੀਆ ਜੋੜ ਬਣਾ ਲਏ ਨੇ।
ਇਹ ਕਬੂਤਰ ਆਪਣੇ ਭਾਜੀ ਆਪਾਂ ਇਹ ਕਬੂਤਰ ਵੀ ਫੜੇ ਸੀ ਜਾਣੀ ਕਿ ਭਾਜੀ ਆਪਾਂ ਇਹ।
ਅੱਛਾ, ਇਹ ਕਬੂਤਰ ਫੜਿਆ ਸੀ
ਹਾਂਜੀ, ਇਹ ਕਿਸੇ ਮੁੰਡੇ ਨੇ ਫਰੈਂਡ ਨੇ ਫੜਿਆ ਸੀ, ਉਹਨੇ ਦੇ ਦਿੱਤਾ ਸੀ ਆਪਾਂ ਨੂੰ ਇੱਥੇ ਪਿੰਡ ਹੀ ਸੀਗਾ।
ਤੇ ਆ ਕਬੂਤਰੀ
ਕਬੂਤਰੀ ਭਾਜੀ ਆਪਾਂ ਇਹ ਗੋਲਿਆਂ 'ਚੋਂ ਫੜੀ ਐਤਕੀ,
ਬੜੀ ਚੰਗੀ ਆ ਬਾਈ ਕਬੂਤਰੀ ਤੇਰੀ।
ਗੋਲਿਆਂ 'ਚੋਂ ਫੜੀ ਭਾਜੀ ਇਹ।
ਹਾਂ, ਖੱਟੀਆਂ ਅੱਖਾਂ ਇਹਦੀਆਂ। ਦੇਖੋ ਵੀ ਮਿੱਤਰੋ, ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦਾ ਲੱਗਦਾ। ਇਹ ਹੈ ਬਾਈ ਹੁਣਾਂ ਦਾ ਇੱਕ ਖੁੱਡਾ ਤੇ ਤੁਹਾਨੂੰ ਦੂਸਰੇ ਖੁੱਡੇ ਦੇ ਕਬੂਤਰ ਵੀ ਦਿਖਾਉਂਦੇ ਆ ਮਿੱਤਰੋ। ਐ ਲਓ ਵੀ ਮਿੱਤਰੋ, ਇੱਕ ਖੁੱਡਾ ਬਾਈ ਹੁਣਾਂ ਦਾ ਇਹ ਆ।
ਆ ਵੀ ਭਾਜੀ ਰਮਨੇ ਭਾਈ ਦੇ ਘਰੋਂ ਆ।
ਐ ਲਓ ਜੀ, ਕਬੂਤਰੀ ਦੀਆਂ ਅੱਖਾਂ ਦੇਖੋ, ਕਿਆ ਬਾਤ ਆ, ਚਿੱਟੀਆਂ ਅੱਖਾਂ ਕਬੂਤਰੀ ਦੀਆਂ।
ਇਹ ਵੀ ਭਾਜੀ ਰਮਨੇ ਭਾਈ ਦੇ ਘਰੋਂ ਆ ਤੇ ਆ ਵੀ ਭਾਜੀ ਰਮਨੇ ਭਾਈ ਦੇ ਘਰੋਂ ਆ।
ਲਓ ਜੀ, ਪੀਲੀਆਂ ਅੱਖਾਂ ਇਹਦੀਆਂ ਜੀ। ਦੇਖੋ ਕਬੂਤਰੀ, ਇੱਕ ਮਿੰਟ ਬਾਈ, ਦੇਖੋ ਮਿੱਤਰੋ ਅੱਖ ਦੇਖੋ ਕਿੱਦਾਂ ਸ਼ੀਸ਼ਾ ਹੀ ਆ। ਮਨ ਖੁਸ਼ ਹੋ ਜਾਊਗਾ ਤੁਹਾਡਾ ਵੀ ਦੇਖ ਕੇ ਅੱਖ, ਕਿਆ ਚੀਜ਼ ਆ, ਰੂਹ ਖੁਸ਼ ਕਰਦੀ ਆ ਬਾਈ।
ਆ ਭਾਜੀ ਜਿਹੜੇ ਤੁਹਾਨੂੰ ਰਮਨੇ ਭਾਈ ਦੇ ਘਰੋਂ ਉਹਦੀ ਪੱਠੀ ਦੀ ਆਪਾਂ ਜਿਹੜੀ ਘੁੱਟ ਕੇ ਛੱਡੀ ਸੀ।
ਅੱਛਾ,
ਹਾਂਜੀ,
ਆਹ ਪੱਠੀ ਆ ਹੈਂ,
ਉਹ ਕਬੂਤਰਾਂ ਦੀ ਜੋੜੇ ਦੀ ਪੱਠੀ ਆ ਭਾਜੀ।
ਠੀਕ ਆ ਠੀਕ ਆ। ਦੇਖੋ ਬਾਈ ਇਹਦੀ ਵੀ ਅੱਖ ਚਿੱਟੀ ਦੁੱਧ ਅੱਖ ਆ ਬਾਈ। ਰਿਜ਼ਲਟ ਬੜੇ ਤਗੜੇ ਹੁੰਦੇ ਆ ਇਹਨਾਂ ਪੰਛੀਆਂ ਦੇ। ਪਰ ਵੀ ਦਿਖਾਈ ਵੀਰੇ ਇਹਦੇ।
ਤੇ ਪਰ ਵੀ ਦੇਖ ਲਓ ਬਾਈ, ਚੜੇ ਆ ਇੱਕ ਦੂਜੇ ਪਰ ਤੇ। ਆਹ ਚੀਜ਼ ਬੜੀ ਪਸੰਦ ਲੱਗੀ ਬਾਈ। ਸਾਡੇ ਕਬੂਤਰਾਂ ਦੇ ਵੀ ਪਰ ਇੰਨੇ ਵਧੀਆ ਨਹੀਂ ਹੈਗੇ, ਐਵੇਂ ਕਾਹਨੂੰ ਕਹਿਣਾ।
ਆਹ ਭਾਜੀ ਇਹਦਾ ਹੀ ਪੱਠਾ ਹੈਗਾ। ਆਹ ਕਬੂਤਰੀ ਦਾ ਇਹਦਾ ਪੱਠਾ ਭਾਜੀ ਇਹ।
ਅੱਛਾ, ਅੱਗੇ ਇਹ ਪੱਠਾ ਇਹਦਾ ਹੈ, ਨੀਲੀਆਂ ਅੱਖਾਂ ਦਾ ਆਇਆ ਪੱਠਾ, ਲਾਲ ਚੀਨਾ।
ਨੀਲੀਆਂ ਅੱਖਾਂ ਭਾਜੀ ਉਹਨਾਂ ਦੀਆਂ।
ਦੇਖੋ ਬਾਈ ਨੀਲੀਆਂ ਅੱਖਾਂ, ਇਹ ਹੁੰਦੀਆਂ ਅਸਲ ਨੀਲੀਆਂ ਅੱਖਾਂ, ਨਹੀਂ ਤੇ ਅਸੀਂ ਉਦਾਂ ਕਾਲੀਆਂ ਨੂੰ ਨੀਲੀਆਂ ਕਹੀ ਕਹੀ ਜਾਂਦੇ ਨੇ।
ਇੱਕ ਹੋਰ ਭਾਜੀ ਆ ਵੀ ਭਾਜੀ ਕਬੂਤਰੀ ਇਹੀ ਆ, ਕਬੂਤਰ ਉਹ ਵੱਡਾ ਰੱਤਾ ਲੱਗਾ ਸੀ।
ਠੀਕ ਆ।
ਇਹਦੀਆਂ ਵੀ ਨੀਲੀਆਂ ਅੱਖਾਂ ਭਾਜੀ।
ਆਹ ਦੇਖੋ ਬਾਈ, ਅੱਖ 'ਚ ਟੌਂਕ ਜੀ ਬਣਦੀ ਆ ਇਹਦੇ। ਸਹੀ ਆ। ਲਓ ਮਿੱਤਰੋ, ਆਹ ਬਾਈ ਇੱਕ ਜੀਰੀ ਜਿਹੀ ਵਿੱਚ ਫਿਰਦੀ ਆ।
ਇਹ ਭਾਜੀ ਜਿਹੜੀ ਲੈ ਲਈ ਸੀ ਇਹਦੀ ਭੈਣ, ਇਹ ਲੇਦੀ ਭੈਣ ਲੈ ਲਈ ਦਿੱਤੀ ਭਾਜੀ ਮੁੰਦੀ ਵਾਲੀ ਭਾਜੀ, ਦੂਜੇ ਨੰਬਰ ਤੇ ਹਾਰ ਗਏ ਸੀ ਆਪਣੀ, ਉਹ ਉਹਦੀ ਭੈਣ ਹੈ ਭਾਜੀ ਇਹ।
ਅੱਛਾ, ਦੇਖੋ ਬਾਈ, ਬਹੁਤ ਚੰਗੀ ਆ ਕਬੂਤਰੀ ਹੈ, ਵਜੂਦ ਬਹੁਤ ਸੋਹਣਾ ਇਹਦਾ।
ਇਹ ਵੀ ਜਾਂਦੇ ਨਹੀਂ ਭਾਜੀ, ਛੋਟੇ ਛੋਟੇ ਪਿੰਡਾਂ ਦੇ ਨਹੀਂ ਜਾਂਦੇ।
ਸਹੀ ਆ। ਰੱਤੇ ਨੀਲੇ ਬੜੇ ਬਣਾਏ ਆ ਇਸ ਵਾਰ ਹੈ।
ਹਾਂਜੀ ਹਾਂਜੀ।
ਦੇਖੋ ਬਾਈ, ਰੱਤੇ ਨੀਲੇ ਕਿੰਨੇ ਬੜੇ ਆ ਬਾਈ ਦੇ ਕੋਲ। ਤੇ
ਕਾ ਆ ਭਾਜੀ, ਇਹ ਵੀ ਆਪਾਂ ਐਤਕੀ ਨਵੇਂ ਜੋੜੇ ਲਾਇਆ ਸੀ।
ਸ਼ਾਹ ਅੱਖੀ ਹੈ, ਚਿੱਟੀ ਕਾਲੀ ਆ, ਚਿੱਟੀ ਕਾਲੀ ਦੀ ਆ।
ਨਹੀਂ ਭਾਜੀ ਟੌਂਗੀ ਹੈ। ਹਾਂਜੀ। ਕਾ ਭਾਜੀ ਬਟਰੀ,
ਇਹ ਵੀ ਬਟਰੀ ਆ ਹੈ।
ਇਹ ਰਮਨੇ ਭਾਈ ਦੇ ਘਰੋਂ ਹੀ ਆ ਇਹ ਵੀ ਭਾਜੀ।
ਸਹੀ ਆ। ਹਾਂ, ਬਹੁਤ ਵਧੀਆ ਜੀ।
ਆਹ ਭਾਜੀ ਦਵਿੰਦਰ ਭਾਈ ਦੇ ਘਰੋਂ ਆ। ਆ ਇਹ ਯੂ ਐਸ ਏ ਚ ਆਪਣਾ ਮਿੱਤਰ ਭਾਈ ਆਨੰਦਪੁਰ ਘਲੌੜ ਤੋਂ।
ਇਹ ਦਵਿੰਦਰ ਕੌਣ ਵੀਰੇ? ਠੀਕ ਆ।
ਹਾਂ, ਉਹਨਾਂ ਕਾਫੀ ਪਿਆਰ ਹੈ ਭਾਜੀ।
ਲਾਲ ਚੀਨੀ ਆ ਹੈ।
ਹਾਂਜੀ ਹਾਂਜੀ।
ਸਹੀ ਆ।
ਆਹ ਆਪਣੇ ਘਰ ਦੀ ਆ ਭਾਜੀ, ਹੈਗੀ ਉਧਰ ਰਮਨੇ ਭਾਜੀ ਵਾਲੇ ਕਬੂਤਰਾਂ ਚੋਂ, ਤੇ ਆਪਣੇ ਤੇ ਘਰ ਪੱਠੀ ਕੱਢੀ ਸੀ,
ਆ ਲੋ, ਪੀਲੀਆਂ ਦੀ ਆ ਵੀ ਹੈ। ਆ ਦੇਖੋ ਬਾਈ, ਬਾਹਲੀ ਚੰਗੀ ਆ, ਪੀਲੀਆਂ ਅੱਖਾਂ ਇਹ ਕਬੂਤਰੀ ਦੀਆਂ ਔਰ ਭੂਰੀ ਆ, ਭੂਰੀ ਗੱਡੀ ਆ ਨਾ ਇਹ?
ਪੂਰੀ ਹੈ ਭਾਜੀ।
ਲਾਲ ਭੂਰੀ ਆ ਇਹ।
ਤੇ ਗਾਹ ਭਾਜੀ ਇਹਦੀ ਮਾਂ ਜਿੱਦਾਂ ਬੱਚੇ ਕੱਢਦੀ ਹੈ ਭਾਜੀ, ਮਰ ਜਾਂਦੇ ਪਰ ਐਤਕੀ ਵੀ ਉਹਨੇ ਬਾਰਾਂ ਤੇਰਾਂ ਬੱਚੇ ਕੱਢੇ, ਤੇਰਾਂ ਹੀ ਮਰ ਗਿਆ ਭਾਜੀ।
ਅੱਛਾ ਅੱਛਾ, ਤੇਰਾਂ ਹੀ ਮਰ ਗਏ ਹੈਂ।
ਹਾਂਜੀ। ਤੇ ਇਹਦੀ ਭੈਣ ਆ।
ਇਹ ਰਮਣੇ ਰਮਣੇ ਦੇ ਕਬੂਤਰਾਂ ਚੋਂ ਵੀ।
ਹਾਂਜੀ, ਤੇ ਇਹਦੀ ਆਪਾਂ ਭੈਣ ਛੱਡੀ ਸੀ ਭਾਜੀ ਐਤਕੀ ਠੱਕਰਵਾਲ, ਉੱਥੋਂ ਬਹਿਰੀ ਲੈ ਗਈ ਸੀ ਜਦੋਂ ਮੋਟਰਸਾਈਕਲ ਤਰੀ ਪਧਿਆਣੇ ਵਾਲਾ ਜਿੱਤਿਆ ਨਾ, ਉੱਥੋਂ ਬਹਿਰੀ ਲੈ ਗਈ ਸੀ ਭਾਜੀ ਆਪਣੀ ਸਾਢੇ ਕੁ ਤਿੰਨ ਵਜੇ ਨਾਲ।
ਅੱਛਾ। ਹਾਂ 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 ਸਹੀ ਆ, ਸਹੀ ਆ, ਬਹੁਤ
ਤੇ ਇਹਦੀ ਫਿਰ ਮਾਂ ਹੁਣ ਬੱਚੇ ਨਹੀਂ ਪਾਲਦੇ ਭਾਈ, ਬੱਚਿਆਂ ਲਈ ਰੋਕ ਲਈ ਭਾਜੀ।
ਸਹੀ ਆ।
ਹਾਂ।
ਚਲੋ ਪ੍ਰਮਾਤਮਾ ਕਰੂ ਕਿਰਪਾ, ਜਿਹੋ ਜਿਹੇ ਜੋੜ ਆ ਵਧੀਆ ਰਿਜ਼ਲਟ ਆਉਣਾ ਚਾਹੀਦਾ ਇਹਨਾਂ ਦਾ।
ਇੱਕ ਆਹ ਕੱਢਿਆ ਭਾਜੀ ਆਪਣੇ ਐਤਕੀ, ਨਹੀਂ ਤਾਂ ਇਦਾਂ ਦੇ ਕੱਢਦੇ ਨਹੀਂ ਹੈਗੇ। ਤੇ ਰਮਨੇ ਭਾਜੀ ਇਹ ਸ਼ਾਹ ਅੱਖੇ ਬੱਗੇ ਜਿਹੜੇ, ਉਹਨੇ ਕੱਢਿਆ ਭਾਜੀ ਇਹ
ਅੱਛਾ। ਹਾਂ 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 ਹਾਂ। ਲਓ ਜੀ, ਆ ਰੋਝਿਆਂ ਨੇ ਕੱਢ ਦਿੱਤਾ, ਰੋਝਾ ਕੱਢਤਾ ਇਹਨਾਂ ਨੇ। ਕਾਲਿਆ ਚੀਨਾ ਜਾਂ ਕਿੱਦਾਂ ਦਾ ਬੱਚਾ ਆ।
ਬੱਗੇ ਸ਼ਾਹ ਅੱਖੇ ਕਬੂਤਰ ਆ ਭਾਜੀ, ਜੋੜਾ ਦੋਨੇ।
<laughs> ਸਹੀ ਆ ਬਾਈ।
ਇੱਕ ਆਹ ਭਾਜੀ ਉਹਦੀ ਆ, ਜਿਹੜੀ ਆਪਾਂ ਘੁੜ ਕੇ ਜਿੱਤੀ ਆ ਕਬੂਤਰੀ, ਉਹਦੀ ਸਗੀ ਭੈਣ ਆ ਭਾਜੀ, ਇੱਕੋ ਹੀ ਝੋਲੀ ਦੀਆਂ ਇਹ।
ਨਹੀਂ ਕੋੜ ਕੇ ਹਾਂ ਹਾਂ, ਸਹੀ ਆ, ਬੜੀ ਚੰਗੀ ਆ ਇਹ ਵੀ।
ਇਹ ਆਪਾਂ ਛੱਡਣੀ ਸੀ ਪੰਡਵੇ ਭਾਜੀ, ਪੰਡਵੇ ਬਾਜੀ ਕੈਂਸਲ ਹੋ ਗਈ ਐਂਡ ਤੇ, ਫਿਰ ਮੀਂਹ ਜਿਹਾ ਕਰਕੇ ਉਹਨੇ ਬਾਜੀ ਕੈਂਸਲ ਕਰਤੀ ਨੇ, ਉੱਥੇ ਛੱਡਣੀ ਸੀ ਭਾਜੀ ਇਹ।
ਹਾਂ ਹਾਂ, ਠੀਕ ਆ ਠੀਕ ਆ।
ਆਹ ਦੀ ਦਿਖਾ ਦੇ ਹੈਂ।
ਲਓ ਵੀ ਮਿੱਤਰੋ, ਦੱਸੋ ਕਿੱਦਾਂ ਦਾ ਲੱਗਦਾ ਸ਼ੌਂਕ? ਫੇਰ ਤੁਹਾਨੂੰ ਦੱਸ ਦਈਏ, ਇੰਦਨਾ ਕਲਾਸ ਕੇ ਪਿੰਡ ਆ ਬਾਈ ਦਾ, ਫਗਵਾੜੇ ਦੇ ਨੇੜੇ ਪਿੰਡ ਆ। ਦੇਖੋ ਵਜੂਦ ਆ, ਚਿੱਟੀਆਂ ਅੱਖਾਂ ਵਾਲੀ ਉਰੇ ਬੈਠੀ ਆ ਨਾ, ਪੈਰ 'ਚ ਰਿੰਗ ਆ ਇਹਦੇ। ਦੇਖੋ ਖੜਾਣ ਕਬੂਤਰੀ ਦੀ, ਸੱਪ ਵਾਂਗੂ ਧੌਣ ਕਰਦੀ ਆ ਤਾਂ ਨੂੰ। ਸ਼ੌਂਕ ਇੱਕ ਤੋਂ ਇੱਕ ਆਪਣੇ ਪੰਜਾਬ ਦੇ ਵਿੱਚ। ਅੱਜ ਕੱਲ੍ਹ ਕਹਿ ਦਈਏ ਕਿ ਕਿਸੇ ਕੋਲ ਮਾੜਾ ਕਬੂਤਰ ਹੋਊਗਾ ਤੇ ਉਹ ਤੁਸੀਂ ਕਾਂਟਾ ਹੀ ਮਾਰ ਦਿਓ। ਬਹੁਤ ਹੀ ਚੰਗੇ ਚੰਗੇ ਕਬੂਤਰ ਵੀਰ ਦੇ, ਨਵੇਂ ਪੱਠੇ ਬੱਚੇ, ਸਾਰਾ ਕੁਝ ਹੈਗਾ ਆ ਜਿਹੜੀ।
ਇੱਥੇ ਮਾਰਦੇ ਭਾਜੀ, ਆਹ ਆਪਣੀ ਕਬੂਤਰੀ ਜਿਹੜੀ ਹੈ। ਹਾਂ।
ਲਓ ਵੀ ਮਿੱਤਰੋ, ਸ਼ੌਂਕ ਬਹੁਤ ਵਧੀਆ ਵੀਰ ਦਾ, ਤੇ ਤੁਹਾਨੂੰ ਕਿੱਦਾਂ ਦਾ ਲੱਗਾ ਜਰੂਰ ਦੱਸਣਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।